ਪਹਿਲਾਂ ਵੀ ਗਏ ਸੀ, ਹੁਣ ਵੀ ਦੁਬਾਰੇ ਕਿਸਾਨੀ ਅੰਦੋਲਨ ਜਦੋਂ ਤੱਕ ਚੱਲਦਾ ਰਹੂਗਾ। ਹੁਣ ਵੀ ਪਿੱਛੇ ਥੋੜੀ ਨਿਊਜ਼ ਚੱਲੀ ਹੈ, ਕਹਿੰਦੇ ਸਰਕਾਰ ਦੁਬਾਰੇ ਵੀ ਮੀਟਿੰਗ ਨੂੰ ਤਿਆਰ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਹੀਂ ਤਾਂ ਤੂੰ ਮੰਨ ਜਾ, ਨਹੀਂ ਫਿਰ ਅਸੀਂ, ਤੁਸੀਂ ਵੀਰੇ ਆਪੇ ਦੇਖ ਰਹੇ ਹੋ ਕਿੰਨਾ ਬੜਾ ਅੰਦੋਲਨ ਹੋਰ ਵੀ ਪਿੱਛੇ ਤੱਕ ਚਲੇ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਨਹੀਂ ਤਾਂ ਮੀਟਿੰਗ ਛੇਤੀ ਕਰਕੇ ਸਾਡੇ MSP ਹੈ ਜੋ ਵੀ ਲਖੀਮਪੁਰ ਖੀਰੀ ਵਾਲੇ ਸਾਡੇ ਜੋ ਮਸਲੇ ਨੇ, ਸਾਡੇ ਛੇਤੀ ਪ੍ਰੋਪਰ ਤੌਰ ਤੇ ਕਾਨੂੰਨੀ ਤੌਰ ਤੇ ਸਾਨੂੰ ਹੱਲ ਕਰਕੇ ਦੇ ਦੇਣੀ, ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਬੈਰੀਗੇਟ ਤੋੜਾਂਗੇ ਫਿਰ ਜਿਵੇਂ ਸਾਡੇ ਕਿਸਾਨ ਆਗੂ।
ਨਹੀਂ, ਬੈਰੀਕੇਡ ਤੋੜ ਕੇ, ਨਹੀਂ, ਬੈਰੀਕੇਡ ਤੋੜ ਕੇ ਦਿੱਲੀ ਜਾਵਾਂ।
ਪਰ ਅੱਜ 11 ਵਜੇ ਦੀ ਕਾਲ ਦਿੱਤੀ ਸੀਗੀ, ਉਹਨੂੰ ਰੋਕ ਦਿੱਤਾ ਹਜੇ।
ਹਾਲੇ ਉਹ ਥੋੜਾ ਜਿਹਾ ਮੀਟਿੰਗ ਤਾਂ ਹਾਲੇ ਉਹ ਚੱਲ 11 ਵਜੇ ਦੀ ਜੋ ਕਾਲ ਦਿੱਤੀ ਗਈ ਸੀ, ਇਸ ਕਰਕੇ ਹਾਲੇ ਸਰਕਾਰ ਨੇ ਕਿਉਂਕਿ ਦੁਬਾਰੇ ਪ੍ਰਸਤਾਵ ਭੇਜਤਾ ਵੀ ਅਸੀਂ ਮੀਟਿੰਗ ਲਈ ਤਿਆਰ ਹਾਂ, ਇਸ ਕਰਕੇ ਸਾਡੇ ਕਿਸਾਨ ਆਗੂ ਕਹਿ ਰਹੇ ਨੇ ਵੀ ਹਾਲੇ ਰੁਕ ਜਾਓ।
ਚੱਲ ਰਹੀ ਹੈ ਮੀਟਿੰਗ ਜੀ।
ਤਿਆਰੀਆਂ ਪੂਰੀਆਂ ਨੇ ਟੱਪਣ?
ਪੂਰੀ ਤਿਆਰੀ ਹੈ ਵੀਰ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਤਾਂ 100% ਤੁਸੀਂ ਦਿਖੇ ਰਹੇ ਆ ਕਿ ਹੈਂਡੀਕੈਪਟਾਂ ਨੂੰ ਪਹੁੰਚੂਗਾ ਹੌਲੀ ਹੌਲੀ ਕਰਕੇ ਉੱਥੇ ਤੱਕ, ਚਾਹੇ ਮਰੀਏ ਚਾਹੇ ਬਚੀਏ। ਸਰਕਾਰਾਂ ਨੇ ਅਸੀਂ ਊਂ ਵੀ ਮਾਰੇ ਰੱਖੇ ਆ, ਐਦੋਂ ਬਾਅਦ ਤਾਂ ਫਿਰ ਜੂਣ ਦਾ ਕੋਈ ਫਾਇਦਾ ਨਹੀਂ ਜਦੋਂ ਸਾਡੀ ਰੋਟੀ ਹੈ ਖੋਲੀ। ਪਹਿਲਾਂ ਵੀ ਗਏ ਸੀ, ਹੁਣ ਵੀ ਦੁਬਾਰੇ ਕਿਸਾਨੀ ਅੰਦੋਲਨ ਜਦੋਂ ਤੱਕ ਚੱਲਦਾ ਰਹੂਗਾ। ਹੁਣ ਵੀ ਪਿੱਛੇ ਥੋੜੀ ਨਿਊਜ਼ ਚੱਲੀ ਹੈ, ਕਹਿੰਦੇ ਸਰਕਾਰ ਦੁਬਾਰੇ ਵੀ ਮੀਟਿੰਗ ਨੂੰ ਤਿਆਰ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਹੀਂ ਤਾਂ ਤੂੰ ਮੰਨ ਜਾ, ਨਹੀਂ ਫਿਰ ਅਸੀਂ, ਤੁਸੀਂ ਵੀਰੇ ਆਪੇ ਦੇਖ ਰਹੇ ਹੋ ਕਿੰਨਾ ਬੜਾ ਅੰਦੋਲਨ ਹੋਰ ਵੀ ਪਿੱਛੇ ਤੱਕ ਚਲੇ ਗਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਨਹੀਂ ਤਾਂ ਮੀਟਿੰਗ ਛੇਤੀ ਕਰਕੇ ਸਾਡੇ MSP ਹੈ ਜੋ ਵੀ ਲਖੀਮਪੁਰ ਖੀਰੀ ਵਾਲੇ ਸਾਡੇ ਜੋ ਮਸਲੇ ਨੇ, ਸਾਡੇ ਛੇਤੀ ਪ੍ਰੋਪਰ ਤੌਰ ਤੇ ਕਾਨੂੰਨੀ ਤੌਰ ਤੇ ਸਾਨੂੰ ਹੱਲ ਕਰਕੇ ਦੇ ਦੇਣੀ, ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਬੈਰੀਗੇਟ ਤੋੜਾਂਗੇ ਫਿਰ ਜਿਵੇਂ ਸਾਡੇ ਕਿਸਾਨ ਆਗੂ।
ਨਹੀਂ, ਬੈਰੀਕੇਡ ਤੋੜ ਕੇ, ਨਹੀਂ, ਬੈਰੀਕੇਡ ਤੋੜ ਕੇ ਦਿੱਲੀ ਜਾਵਾਂ।
ਪਰ ਅੱਜ 11 ਵਜੇ ਦੀ ਕਾਲ ਦਿੱਤੀ ਸੀਗੀ, ਉਹਨੂੰ ਰੋਕ ਦਿੱਤਾ ਹਜੇ।
ਹਾਲੇ ਉਹ ਥੋੜਾ ਜਿਹਾ ਮੀਟਿੰਗ ਤਾਂ ਹਾਲੇ ਉਹ ਚੱਲ 11 ਵਜੇ ਦੀ ਜੋ ਕਾਲ ਦਿੱਤੀ ਗਈ ਸੀ, ਇਸ ਕਰਕੇ ਹਾਲੇ ਸਰਕਾਰ ਨੇ ਕਿਉਂਕਿ ਦੁਬਾਰੇ ਪ੍ਰਸਤਾਵ ਭੇਜਤਾ ਵੀ ਅਸੀਂ ਮੀਟਿੰਗ ਲਈ ਤਿਆਰ ਹਾਂ, ਇਸ ਕਰਕੇ ਸਾਡੇ ਕਿਸਾਨ ਆਗੂ ਕਹਿ ਰਹੇ ਨੇ ਵੀ ਹਾਲੇ ਰੁਕ ਜਾਓ।
ਚੱਲ ਰਹੀ ਹੈ ਮੀਟਿੰਗ ਜੀ।
ਤਿਆਰੀਆਂ ਪੂਰੀਆਂ ਨੇ ਟੱਪਣ?
ਪੂਰੀ ਤਿਆਰੀ ਹੈ ਵੀਰ ਜੀ, ਤੁਸੀਂ ਦੇਖ ਸਕਦੇ ਹੋ। ਮੈਂ ਤਾਂ 100% ਤੁਸੀਂ ਦਿਖੇ ਰਹੇ ਆ ਕਿ ਹੈਂਡੀਕੈਪਟਾਂ ਨੂੰ ਪਹੁੰਚੂਗਾ ਹੌਲੀ ਹੌਲੀ ਕਰਕੇ ਉੱਥੇ ਤੱਕ, ਚਾਹੇ ਮਰੀਏ ਚਾਹੇ ਬਚੀਏ। ਸਰਕਾਰਾਂ ਨੇ ਅਸੀਂ ਊਂ ਵੀ ਮਾਰੇ ਰੱਖੇ ਆ, ਐਦੋਂ ਬਾਅਦ ਤਾਂ ਫਿਰ ਜੂਣ ਦਾ ਕੋਈ ਫਾਇਦਾ ਨਹੀਂ ਜਦੋਂ ਸਾਡੀ ਰੋਟੀ ਹੈ ਖੋਲੀ।